ਸੋ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕੋਈ ਨਾ ਕੋਈ ਇਨਸਾਨ suicide ਕਰਨ ਬਾਰੇ ਸੋਚ ਰਿਹਾ ਤਾਂ ਹੋ ਸਕਦਾ ਇੱਕ ਅੱਧਾ ਇਨਸਾਨ ਇਹ ਚੀਜ਼ ਤੋਂ ਪਲਟਵਾਰ ਕਰ ਜੇ ਤੇ ਆਪਣੀ Life ਨੂੰ ਜਿਉਣਾ ਸ਼ੁਰੂ ਕਰੇ। ਧੰਨਵਾਦ। ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਜਿਹੜੀ ਆਪਣੀ ਅੱਜ ਦੀ ਵੀਡੀਓ ਆ ਵੀ ਇਨਸਾਨ ਨੂੰ ਸਭ ਤੋਂ ਵੱਧ ਤਕਲੀਫ ਕਿਹੜੀ ਚੀਜ਼ ਦਿੰਦੀ ਹੈ। ਮੈਂ ਹੁਣੇ-ਹੁਣੇ ਇੱਕ ਕਿਸੇ ਮਿੱਤਰ ਪਿਆਰੇ ਨਾਲ ਗੱਲ ਕੀਤੀ, ਆਪਣੇ ਤੋਂ ਮਤਲਬ ਕਿ ਫੋਨ ਮੈਸੇਜ ਵਗੈਰਾ ਕਰ ਲੈਂਦੇ ਆ। ਕਈ ਲੋਕ ਹੈਗੇ ਆ ਵੀ ਜਦੋਂ ਕੋਈ ਪ੍ਰੋਬਲਮ ਆਉਂਦੀ ਉਹਨਾਂ ਨੂੰ ਪਤਾ ਵੀ ਇਹ ਸੋਲੂਸ਼ਨ ਦੱਸੂਗਾ। ਚਲੋ ਸੋਲੂਸ਼ਨ ਦੀ ਗੱਲ ਤਾਂ ਮੈਂ ਨਹੀਂ ਕਰਨੀ ਗੀ, ਵੀ ਉਹ ਮੈਨੂੰ ਪੁੱਛਦੇ ਆ ਵੀ ਆਹ ਪ੍ਰੋਬਲਮ ਆ ਗਈ, ਜਿਨ੍ਹਾਂ ਨੂੰ ਪਤਾ ਵੀ ਚੱਲ ਆਪਾਂ ਨੂੰ ਸਹੀ ਗਾਈਡ ਕਰਦਾ ਵੀ ਆਪਾਂ ਕਿਵੇਂ ਹੁਣ ਕੀ ਕਰਾਂ। ਜਿਹੜੀ ਨਵੀਂ ਨਵੀਂ ਮੈਂ ਹੁਣੇ ਔਨ the spot phone ਆਇਆ ਸੀ ਮੈਨੂੰ, ਕੁੜੀ ਦਾ ਆਇਆ ਸੀ ਕਿਸੇ ਦਾ, ਕਹਿੰਦੀ ਵੀ ਮਾਨ ਸਾਹਿਬ ਵੀ ਆਹ ਗੱਲ ਹੋ ਗਈ ਵੀ ਉਹਦੀ ਮੈਰਿਜ ਹੋਈ ਆ ਹੁਣੇ ਹੁਣੇ, ਵੀ ਮੈਰਿਜ ਹੋਣ ਤੋਂ ਬਾਅਦ ਵੀ ਪ੍ਰੋਬਲਮ ਆ ਮੈਨੂੰ। ਮੈਂ ਕਿਹਾ ਕੀ ਪ੍ਰੋਬਲਮ ਆ? ਉਹਨੇ ਆਖਿਆ ਪ੍ਰੋਬਲਮ ਇਹ ਆ ਵੀ ਜਿਹੜਾ ਮੇਰਾ ਹਸਬੈਂਡ ਆ ਉਹ ਮੈਨੂੰ ਟਾਈਮ ਨਹੀਂ ਦੇ ਰਿਹਾ, ਨਵਾਂ ਨਵਾਂ ਵਿਆਹ ਹੋਇਆ, ਵੀ ਮੇਰੇ ਕੋਲੇ ਖੜਦਾ ਨਹੀਂ, ਬੈਠਦਾ ਨਹੀਂ, ਕੋਈ ਗੱਲ ਨਹੀਂ ਕਰਦਾ। ਠੀਕ ਹੈ। ਹੁਣ ਉਹ ਕੁੜੀ ਆ, ਵਿਆਹ ਹੋ ਗਿਆ ਉਹਦਾ, ਉਹ ਤਾਂ ਸੈਟੀਸਫਾਈ ਹੋਣੇ ਨਹੀਂ, ਜ਼ਿੰਦਗੀ ਕਿਵੇਂ ਕੱਢੂ?
ਬਿਲਕੁਲ।
ਹੁਣ ਉਹ ਫਸ ਗਈ ਕਿਵੇਂ, ਮੋਹ 'ਚ ਫਸ ਗਈ। ਮੋਹ ਕਿਹੜਾ? ਹੁਣ ਜੇ ਮੰਨ ਕੇ ਚੱਲ ਵੀ ਜੇ ਉਹ ਕਹਿੰਦੀ ਮੈਂ ਇਹਨੂੰ ਛੱਡਣਾ, ਵੀ ਜਦੋਂ ਬੰਦਾ ਕੇਅਰ ਹੀ ਨਹੀਂ ਕਰਦਾ, ਧਿਆਨ ਹੀ ਨਹੀਂ, ਹਸਬੈਂਡ ਹੀ ਨਹੀਂ ਕਰਦਾ, ਫਿਰ ਉਹ ਬਗਾਨੇ ਘਰੇ ਗਈ ਆ, ਉਹਦੇ ਸਿਰ ਤੇ ਗਈ ਆ, ਉਹ ਸੈਟੀਸਫਾਈ ਨਹੀਂ।
ਬਿਲਕੁਲ।
ਉਹ ਕਹਿੰਦੀ ਜੇ ਮੈਂ ਮੋਹ ਆ ਗਿਆ ਇੱਥੇ, ਜੇ ਮੈਂ ਛੱਡਦੀ ਆ ਤਾਂ ਮੇਰੇ ਪਰਿਵਾਰ ਦੀ ਬੇਇੱਜ਼ਤੀ ਹੋਊ। ਮੋਹ ਹੋ ਗਿਆ ਪਰਿਵਾਰਾਂ 'ਚ, ਰਿਸ਼ਤੇਦਾਰਾਂ 'ਚ, ਜਾਂ ਕੁਛ ਵੀ ਲੋਕ ਕੀ ਕਹਿਣਗੇ, ਤਾਂ ਉਹ ਉੱਥੇ ਫਸ ਕੇ ਰਹਿ ਗਈ।
ਬਿਲਕੁਲ।
ਜੇ ਕਹਿੰਦੀ ਮੈਂ ਗਲਤ ਸਟੈਪ ਲੈਨੀ ਆ ਵੀ ਕਿਸੇ ਨਾਲ, ਆਪਾਂ ਦੇਖਦੇ ਆ ਵੀ ਮਨ ਦੀ ਖੁਸ਼ੀ ਲਈ ਕਿਸੇ ਨਾਲ ਹੱਸ ਖੇਡ ਲਿਆ, ਵੀ ਰਿਲੇਸ਼ਨ ਵੀ ਬਣਾ ਲੈਂਦੇ ਲੋਕ, ਫੇਰ ਵੀ ਲੋਕ ਕਹਿਣਗੇ ਗਲਤ ਹੈ।
ਗਲਤ ਆ,
ਕੋਈ ਹੱਲ ਹੀ ਨਹੀਂ ਯਾਰ, ਜੇ ਤਾਂ ਹੁਣ ਬੇਵਾਰੀ ਹੁੰਦੀ ਆ ਤਾਂ ਲੋਕ ਉਂਗਲਾਂ ਦੇਣਗੇ ਮੂੰਹ 'ਚ ਘਰਦਿਆਂ ਦੇ ਉਹਦੇ, ਵੀ ਤੂੰ ਆਹ ਹੋ ਗਈ।
ਨਹੀਂ ਹੱਲ ਕੋਈ। ਬਿਲਕੁਲ,
ਹੁਣ ਕਰੇ ਕੀ, ਉਹਦਾ ਕੋਈ ਹੱਲ ਦੱਸੋ। ਹੱਲ ਹੈ ਕੋਈ? ਕੋਈ ਹੱਲ ਨਹੀਂ, ਕੋਈ ਹੱਲ ਨਹੀਂ ਨਾ। ਸੋ ਜੇ ਹੁਣ ਆਪਾਂ ਮੈਸੇਜ ਦੇ ਰਹੇ ਜਾਂ ਆਪਾਂ ਕਹਿੰਦੇ ਵੀ ਮਰਜ਼ੀ ਕਰ, ਐਂ ਕਰ, ਤੂੰ ਉਹਨੂੰ ਛੱਡ ਖੜਾ ਜਾਂ ਕੁਛ, ਫਿਰ ਵੀ ਗਲਤ ਹੈ। ਠੀਕ ਹੈ ਨਾ? ਵੀ ਘਰਦਿਆਂ ਦੀ ਖਾਤਰ ਸੋਚਦੀ ਆ ਕੁੜੀ। ਦੱਸ ਘਰਦਿਆਂ ਨੂੰ ਉਹ ਜਾ ਕੇ ਕਵੇ ਕੁੜੀ ਵੀ ਮੈਂ ਸੰਤੁਸ਼ਟ ਨਹੀਂ, ਮੈਂ ਤਾਂ ਉਹਨੂੰ ਛੱਡਣਾ, ਘਰਦਿਆਂ ਨੇ ਵੀ ਉਹਦਾ ਸਾਥ ਛੱਡ ਦੇਣਾ, ਜੁੱਤੀਆਂ ਮਾਰਨਗੇ ਬਾਈ।
ਵੀ ਇਹ ਕੰਮ ਗਲਤ ਆ,
ਗਲਤ ਆ। ਘਰਦਿਆਂ ਨੇ ਵੀ ਜੁੱਤੀਆਂ ਮਾਰਨੀਆਂ। ਦੱਸ ਘਰ ਦੇ ਖੜੇ ਆ ਨਾਲ? ਨਹੀਂ ਖੜੇ। ਉਹਦੀ ਖੁਸ਼ੀ ਤਾਂ ਨਹੀਂ ਦੇਖੀ, ਘਰਦਿਆਂ ਨੇ ਕੀ ਦੇਖ ਲਾ, ਲੋਕ ਕੀ ਕਹਿਣਗੇ ਸਾਡੀ ਕੁੜੀ ਛੱਡਿਆ ਹੀ ਤਾਂ, ਵੀ ਲੋਕ ਸਾਡੇ ਮੂੰਹ ਚ ਉਂਗਲਾਂ ਦੇਣਗੇ। ਦੱਸ ਪਰਿਵਾਰ ਖੜਾ, ਮਾਂ ਪਿਓ ਖੜਾ? ਨਹੀਂ ਖੜਾ, ਕੋਈ ਨਹੀਂ ਖੜਦਾ ਕਿਸੇ ਨਾਲ ਬਾਈ।
ਇਹੀ ਰਿਐਲਿਟੀ ਆ। ਪਰਮਾਤਮਾ ਇਹੀ ਕਹਿੰਦਾ ਵੀ ਇਕੱਲੇ ਆਏ ਆ, ਇਕੱਲਿਆਂ ਨੇ ਜਾਣਾ। ਆਪਣੇ ਆਪ ਨੂੰ ਖੁਸ਼ ਰੱਖੋ, ਉਹਦੇ ਵਿੱਚ ਕਿਸੇ ਦਾ ਮਾੜਾ ਨਾ ਹੋਵੇ, ਕਿਸੇ ਦਾ ਬੁਰਾ ਨਾ ਕੀਤਾ ਹੋਵੇ।
ਹੂੰ।
ਆਪਣੇ ਆਪ ਨੂੰ ਖੁਸ਼ ਰੱਖਣਾ ਜ਼ਰੂਰੀ ਆ, ਵੀ ਕਿਵੇਂ ਰੱਖਣਾ ਇਹ ਆਪਾਂ ਦੇਖਣਾ।
ਬਿਲਕੁਲ।
ਸਿੱਧੀ ਗੱਲ ਇਹੀ ਮੁੱਕ ਗਈ ਆ ਕੇ। ਮੈਂ ਗੱਲ ਜਦੋਂ ਰਿਜ਼ਲਟ ਕੱਢਿਆ ਫੋਨ ਸੁਣਨ ਤੋਂ ਬਾਅਦ ਵੀ ਆਪਣਾ ਵੀ ਪਰਿਵਾਰ, ਮਾਂ ਪਿਓ ਵੀ ਨਹੀਂ ਖੜਦੇ।
ਸਹੀ ਗੱਲ ਆ।
ਜੇ ਗੱਲ ਉਹਨੇ ਜਾ ਕੇ ਕਹਿਤੀ ਮੈਂ ਤਾਂ ਉੱਥੇ ਰਹਿਣਾ ਨਹੀਂ, ਗੱਲ ਮੁੱਕੀ, ਮੈਂ ਖੁਸ਼ ਨਹੀਂ। ਉਹਨਾਂ ਦਾ ਬੱਚਾ, ਉਹਨਾਂ ਦੀ ਕੁੜੀ ਆ, ਉਹਨਾਂ ਨੇ ਕਹਿਣਾ ਕਿਉਂ ਨਹੀਂ ਰਹਿਣਾ, ਸਾਡੀ ਬੇਇੱਜ਼ਤੀ ਹੁੰਦੀ ਆ, ਔਖੀ ਸੌਖੀ ਰਹਿ।
ਹੂੰ। ਹੂੰ। ਹੈ।
ਕੌਣ ਖੜਾ ਨਾਲ? ਕੋਈ ਵੀ ਨਹੀਂ, ਨਾ ਘਰ ਵਾਲਾ, ਨਾ ਪਰਿਵਾਰ, ਨਾ ਰਿਸ਼ਤੇਦਾਰ ਜਾਂ ਕੁਛ, ਕਿਸੇ ਨੇ ਹੱਥ ਨਹੀਂ ਫੜਨਾ।
ਕੋਈ ਵੀ ਨਹੀਂ। ਹੂੰ।
ਆਪਦੇ ਆਪ ਨੂੰ ਲੜਾਈ ਕਰਨੀ ਪੈਣੀ, ਇਹ ਜੰਗ ਹੈ।
ਜਾਂ।
ਸੋ ਮੋਹ ਆ ਨਾ ਜਿਹੜਾ, ਮੋਹ ਤਕਲੀਫ ਦਿੰਦਾ ਹੁੰਦਾ ਕਿਸੇ ਨਾਲ ਵੀ, ਪਰਿਵਾਰ ਨਾਲ, ਕਿਉਂਕਿ ਆਪਾਂ ਉਹਨਾਂ ਦਾ ਹੀ ਸੋਚਦੇ ਯਾਰ, ਉਹਨਾਂ ਦਾ ਰੱਖ।
ਹੂੰ।
ਜ਼ਿੰਦਗੀ ਕੋਈ ਆਪਣੀ ਬਾਹਲੀ ਲੰਬੀ ਨਹੀਂ ਬਾਈ।
ਨਹੀਂ ਨਹੀਂ।
ਅੱਜ ਕੱਲ ਦੇ ਸਿਸਟਮ ਦੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਜ਼ਿੰਦਗੀ 50, 55, 60 ਲਾਸਟ ਹੈ ਜਿਹੜਾ ਆਪਣਾ ਗਾਂਹ ਹੋਣਾ।
50, 60 10 ਸਾਲ। ਹੂੰ।
ਬੁੱਢੀ ਕੋਈ ਜ਼ਿੰਦਗੀ ਹੈ ਯਾਰ, ਆਪਦੇ ਹਿਸਾਬ ਨਾਲ ਜਿਉ ਲਓ, ਪਰ ਉਹਦੇ ਵਿੱਚ ਕਿਸੇ ਦਾ ਮਾੜਾ ਨਾ ਕੀਤਾ ਹੋਵੇ, ਅਗਲਾ ਐ ਨਾ ਕਹੇ ਤੂੰ ਸਾਡਾ ਗਲਤ ਕਰਤਾ।
ਸਹੀ ਗੱਲ ਆ।
ਹੁਣ ਜੇ ਆਪਣੇ ਨਾਲ ਗਲਤੀ ਹੋ ਰਹੀ ਹੈ, ਧੱਕਾ ਹੋ ਰਿਹਾ ਤੇਰੇ ਨਾਲ, ਧੱਕਾ ਹੀ ਇੱਕ ਹਿਸਾਬ ਦਾ।
ਧੱਕਾ ਧੱਕਾ।
ਜੇ ਸਹੀ ਜਾਵਾਂਗੇ ਤਾਂ ਸਾਰੀ ਉਮਰ ਸਹਿਣਾ ਪਊ।
ਹੂੰ।
ਮੰਨ ਲਾ 24-25 ਸਾਲ ਦੀ ਕੁੜੀ, ਉਹਨੂੰ 60 ਸਾਲ ਤੱਕ ਜਿੰਨੇ, 55 ਸਾਲ ਤੱਕ ਜਿੰਨੇ ਜ਼ਿੰਦਗੀ ਜੋ ਸਟਾਰਟਿੰਗ 'ਚ ਨਹੀਂ ਅਟੈਚਮੈਂਟ, ਤੇ ਉਵੇਂ ਉਹਨੂੰ ਕੱਟਣੀ ਪੈਣੀ ਹੈ ਲਾਈਫ। ਹੁਣ ਉਹਨੇ ਦੇਖਣਾ ਵੀ ਮੈਂ ਖੁਸ਼ ਕਿਵੇਂ ਰਹਿਣਾ। ਮੋਹ ਹੰਕਾਰ ਦਾ ਮੋਹ ਆ ਜਿਹੜਾ ਪਰਿਵਾਰ ਦਾ ਜਾਂ ਕੁਛ ਵੀ, ਉਹ ਚੀਜ਼ ਨੂੰ ਇੱਕ ਸਾਈਡ ਤੇ ਰੱਖ ਕੇ। ਹੁਣ ਆਪਾਂ ਨਹੀਂ ਕਹਿੰਦੇ ਗਲਤ ਗਾਈਡ ਨਹੀਂ ਕਰਦੇ, ਆਹ ਕਰ ਲੈ, ਹੁਣ ਉਹਨੇ ਦੇਖਣਾ।
ਉਹਨੇ।
ਪਰ ਅੱਜ ਦੇ ਟਾਈਮ ਇਹੀ ਕਹਿੰਦੇ ਵੀ ਕੋਈ ਕਿਸੇ ਨਾਲ ਨਹੀਂ ਖੜਦਾ, ਪਰਿਵਾਰ ਵੀ ਨਹੀਂ, ਪਰਿਵਾਰ ਨੇ ਉਹਦੇ ਨਾਲ ਖੜਨਾ ਨਹੀਂ ਵੀ ਤੂੰ ਗਲਤ ਹੈ।
ਹੂੰ।
ਉਹਦੀ ਖੁਸ਼ੀ ਦਾ ਕੋਈ ਮਾਇਨੇ ਨਹੀਂ ਰੱਖਦੀ, ਸਿਰਫ ਸਮਾਜ ਨੂੰ ਖੁਸ਼ ਰੱਖਣ ਦੀ ਖਾਤਰ।
ਹੂੰ।
ਪਰ ਸਮਾਜ ਦੀ ਤਾਂ ਤੈਨੂੰ ਪਤਾ ਦੋ ਹੀ ਪਾਸੇ ਦੰਦੇ ਹੁੰਦੇ ਆ, ਕੋਈ ਨਾ ਕੋਈ ਗੱਲ ਕੱਢ ਹੀ ਲੈਣੀ।
ਬਿਲਕੁਲ।
ਹੁਣ ਉਹਨੂੰ ਮੈਂ ਇਹ ਗੱਲ ਕਹੀ ਆ ਕੁੜੀ ਨੂੰ ਵੀ ਜੇ ਤੂੰ ਸਹੀ ਵੀ ਰਹੀ ਵੀ ਯਾਰ ਚੱਲ ਮੇਰਾ ਪਰਿਵਾਰ ਦੀ ਇੱਜ਼ਤ ਆ, ਮੇਰੇ ਘਰ ਵਾਲੇ ਦੀ ਇੱਜ਼ਤ ਆ, ਤੇਰੇ ਤੇ ਇੱਕ ਦਿਨ ਫਿਰ ਵੀ ਐਲੀਗੇਸ਼ਨ ਲੱਗ ਜਾਣਾ ਵੀ ਤੂੰ ਗਲਤ ਹੈ, ਤੂੰ ਜੌਬ ਕਰਦੀ ਤੂੰ ਜਾਨੀ ਆ, ਤੂੰ ਗਲਤ ਹੋਏਗੀ ਕਿਸੇ ਨਾਲ।
ਜੀ। ਹੂੰ। ਲੱਗ ਜਾਣਾ। ਹੂੰ।
ਜੇ ਕਿਸੇ ਨਾਲ ਹੱਸ ਕੇ ਬੁਲਾ ਵੀ ਲਿਆ, ਕਿਉਂਕਿ ਉਹ ਬੰਦੇ ਨੂੰ ਪਤਾ ਹੀ ਮੈਂ ਤਾਂ ਇਹਨੂੰ ਸੈਟੀਸਫਾਈ ਕਰ ਨਹੀਂ ਰਿਹਾ, ਕਿਉਂਕਿ ਉਹਨਾਂ ਗੱਲ ਨਹੀਂ ਕਰਨੀ, ਬਹਿਣਾ ਉੱਠਣਾ ਨਹੀਂ ਜਾਂ ਕੁਝ ਹੋਰ, ਫਿਰ ਵੀ ਐਲੀਗੇਸ਼ਨ ਤਾਂ ਲੱਗਣਾ ਹੀ ਆ।
ਹੂੰ। ਲੱਗਣਾ।
ਸੋ ਆਪਣੀ ਖੁਸ਼ੀ ਆਪ ਦੇਖਣੀ ਆ। ਜਿਹੜਾ ਮੋਹ ਆ ਨਾ, ਮੋਹ ਬੰਦੇ ਨੂੰ ਤਕਲੀਫ ਦਿੰਦਾ, ਸਭ ਤੋਂ ਵੱਧ ਤਕਲੀਫ ਦਿੰਦੇ ਆ ਆਪਣੇ ਖੁਦ ਦੇ, ਇੱਕ ਰਿਐਲਿਟੀ ਆ, ਕਿਉਂਕਿ ਆਪਾਂ ਨਾਲ ਮੋਹ ਪਾ ਲਿਆ ਉਹਨਾਂ ਦੀ ਖੁਸ਼ੀ ਲਈ, ਉਹਨਾਂ ਦੀ ਤਕਲੀਫ ਲਈ ਆਪਾਂ ਬਹੁਤ ਕਹੇ ਉਹਨੂੰ ਤਕਲੀਫ ਨਾ ਹੋਵੇ, ਉਹਨਾਂ ਨੂੰ ਖੁਸ਼ ਰੱਖੀਏ, ਪਰ ਆਪਦੀ ਖੁਸ਼ੀ ਖਤਮ ਕਰ ਲੈਂਦੇ ਆਪਾਂ।
ਬਿਲਕੁਲ।
ਸੋ ਇਹੀ ਤੇ ਮੈਂ ਕਹਿਣਾ ਚਾਹੁੰਦਾ ਵੀ ਜੋ ਤੁਹਾਨੂੰ ਠੀਕ ਲੱਗਦਾ ਆਪਣੀ ਖੁਸ਼ੀ ਲਈ ਕਰੋ, ਪਰ ਉਹਦੇ ਵਿੱਚ ਕਿਸੇ ਦਾ ਗਲਤ ਨਾ ਹੋਵੇ ਕੁਝ ਵੀ ਆਪਾਂ ਯਾਰ ਇਹਨੂੰ ਬੰਦੇ ਨੂੰ ਹਾਰਟ ਕਰਤਾ ਜਾਂ ਆਹ ਬੰਦੇ ਤੋਂ ਆਹ ਕਰ ਲਿਆ, ਆਹ ਕਰ ਲਿਆ, ਇਹਦਾ ਆਪਾਂ ਠੱਗੀ ਮਾਰ ਲਈ, ਧੋਖਾ ਕਰ ਲਿਆ। ਇਹ ਚੀਜ਼ਾਂ ਪਾਸੇ ਰੱਖ ਕੇ ਚੱਲੋ ਤੇ ਆਪਣੀ ਲਾਈਫ ਨੂੰ ਆਪਣੇ ਹਿਸਾਬ ਨਾਲ, ਜੋ ਆਪਣੀ ਖੁਸ਼ੀ ਦੇ ਮੈਥਡ ਆਪਾਂ ਨੂੰ ਲੱਭਣੇ ਪੈਣੇ ਆ, ਨਾ ਕਿ ਤੇਰੇ ਘਰਦਿਆਂ ਨੇ ਖੜਨਾ ਤੇਰੇ ਨਾਲ, ਮਾਂ ਪਿਓ ਨੇ ਵੀ ਨਹੀਂ, ਭੈਣ ਭਰਾ ਨੇ ਵੀ ਨਹੀਂ, ਕਿਉਂਕਿ ਉਹਨਾਂ ਨੇ ਤਾਂ ਆਪਦਾ ਵੇਖਣਾ।
ਹੂੰ। ਹੂੰ।
ਹਰੇਕ ਦਾ ਆਪੋ ਆਪਣਾ ਨਜ਼ਰੀਆ ਹੁੰਦਾ, ਆਪਣੇ ਹਿਸਾਬ ਨਾਲ ਸੋਚਣਾ।
ਜਿਹੜੀ ਤੇਰੀ ਅੰਦਰੂਨੀ ਤਕਲੀਫ ਆ, ਕਿਸੇ ਨਾਲ ਸ਼ੇਅਰ ਨਹੀਂ ਕਰ ਸਕਦਾ, ਤੂੰ ਦੱਸ ਨਹੀਂ ਸਕਦਾ, ਉਹਦਾ ਸੋਲੂਸ਼ਨ ਕੋਈ ਨਹੀਂ।
ਕੋਈ ਨਹੀਂ।
ਤੇ ਉਹਨੂੰ ਵੀ ਕਹਿਣਾ ਵੀ ਤੂੰ ਜੁੱਤੀਆਂ ਪੈਣਗੀਆਂ ਵੀ ਚੱਲ ਉੱਥੇ, ਠੀਕ ਹੈ, ਵੀ ਸਾਡੀ ਇੱਜ਼ਤ ਆ, ਤੈਨੂੰ ਵਿਆਹ ਤੇ ਇੰਨਾ ਖਰਚਾ ਕੀਤਾ ਜਾਂ ਕੁਛ ਵੀ। ਹੁਣ ਇਹ ਚੀਜ਼ ਤਾਂ ਬਈ ਇੱਕ ਓਹਲਾ ਹੁੰਦਾ, ਕੋਈ ਐਂ ਥੋੜੀ ਵੀ ਆਪਾਂ ਦੇਖ ਕੇ ਬੰਦੇ ਦਾ ਸਾਰੀ ਹਿਸਟਰੀ ਪੜ੍ਹ ਲਾਂਗੇ, ਹਨਾ। ਪਰ ਜਦੋਂ ਪ੍ਰੋਬਲਮ ਆਉਂਦੀ ਹੈ, ਹਰੇਕ ਨੂੰ ਆ ਗਈ ਪ੍ਰੋਬਲਮ, ਹੁਣ ਸੋਲੂਸ਼ਨ ਤਾਂ ਲੱਭਣਾ ਪੈਣਾ। suicide ਕਰਨ ਤੋਂ ਬੈਟਰ, ਕਿਉਂਕਿ ਉਹਨੇ ਮੈਨੂੰ ਗੱਲ ਹੋਈ ਸੀ ਵਿਸ਼ੇ ਤੇ ਵੀ suicide ਕਰਨ ਦਾ ਸੋਚਿਆ ਮੈਂ, ਤਾਂ ਹੀ ਮੈਂ ਵੀਡੀਓ ਬਣਾਈ ਆ ਵੀ ਉਹਨੇ ਸੋਚਿਆ, ਕੋਈ ਹੋਰ ਵੀ ਲੋਕ ਸੋਚਦੇ ਹੋਣਗੇ, ਬਹੁਤ ਦੁਨੀਆ ਹੋਊ ਇਦਾਂ ਦੀ।
ਬਿਲਕੁਲ।
suicide ਕਰਨ ਤੋਂ ਬੈਟਰ ਆਪਣੇ ਹਿਸਾਬ ਨਾਲ ਜ਼ਿੰਦਗੀ ਜਿਉ, ਲੋਕਾਂ ਦਾ ਕੁਛ ਨਹੀਂ ਬਣਨਾ, ਲੋਕਾਂ ਨੇ ਤਾਂ ਚੰਗਾ ਕਹਿਣਾ ਹੀ ਨਹੀਂ, ਕਿੱਥੇ ਮਰਜ਼ੀ ਭੱਜ ਲਾ। ਸੋ ਜੇ ਤੁਹਾਨੂੰ ਮੈਸੇਜ ਵਧੀਆ ਲੱਗਿਆ, ਕਈਆਂ ਨੂੰ ਬੁਰਾ ਲੱਗਿਆ ਜਾਂ ਕੁਛ ਵੀ, ਤਾਂ ਧਿਆਨ ਨਾਲ ਸੁਣਿਓ, ਗੱਲ ਸੁਣਨ ਵਾਲੀ ਹੈ, ਤੇ ਸ਼ੇਅਰ ਜ਼ਰੂਰ ਕਰਿਓ ਜਿਹਨੂੰ ਵਧੀਆ ਲੱਗਿਆ। ਜਿਹਨੂੰ ਨਾ ਵਧੀਆ ਲੱਗਿਆ, ਉਹ ਤਾਂ ਮੈਨੂੰ ਪਤਾ ਹੀ ਵੀ ਕਮੈਂਟ ਦੇ ਵਿੱਚ ਗਾਲ ਵੀ ਕੱਢਦਾ ਬੰਦਾ ਜਾਂ ਕੁਛ ਵੀ, ਉਹ ਅਗਲੇ ਦੀ ਮਰਜ਼ੀ ਆ। ਪਰ ਮੈਂ ਤਾਂ ਆਪਦੇ ਹਿਸਾਬ ਨਾਲ ਜ਼ਿੰਦਗੀ ਜਿਉਂਦਾ, ਜੋ ਮੈਨੂੰ ਠੀਕ ਲੱਗਿਆ ਮੈਂ ਬੋਲਤਾ।
ਬਿਲਕੁਲ।
ਸੋ ਅਖੀਰ ਵਿੱਚ ਇਹੀ ਕਹਾਂਗਾ, ਜੇ ਕੁਛ ਕਹਿੰਦੇ ਹੋ ਤੁਹਾਨੂੰ ਗਲਤ ਲੱਗਿਆ ਤਾਂ ਮਾਫੀ ਚਾਹੁੰਦਾ, ਪਰ ਜ਼ਿੰਦਗੀ ਦਾ ਇਹ ਅਸਲ ਸੱਚ ਹੈ, ਸੱਚਾਈ ਕਦੇ ਨਹੀਂ ਲੁਕਦੀ ਹੁੰਦੀ, ਪਰ ਆਪਾਂ ਬੋਲਦੇ ਨਹੀਂ, ਕਹਿ ਨਹੀਂ ਸਕਦੇ। ਜ਼ਿੰਦਗੀ ਦੀ ਇਹੀ ਸੱਚਾਈ ਹੈ ਵੀ ਆਪਣੇ ਹਿਸਾਬ ਨਾਲ ਜ਼ਿੰਦਗੀ ਜਿਉਣੀ ਪੈਣੀ ਆ, ਫੇਰ ਹੀ ਖੁਸ਼ ਰਹੋਗੇ, ਨਹੀਂ ਭੁੱਲ ਜਾਓ।
ਬਿਲਕੁਲ।
ਇੱਕ ਪਰਮਾਤਮਾ ਹੈ ਜਿਹੜਾ ਹਰ ਥਾਂ ਖੜਾ, ਜੇ ਉਹਦਾ ਆਸਰਾ ਮੰਨਾਂਗੇ। ਕੋਈ ਭਰਾ ਨਹੀਂ, ਕੋਈ ਭੈਣ ਨਹੀਂ, ਕੋਈ ਮਾਂ ਨਹੀਂ, ਕੋਈ ਪਿਓ ਨਹੀਂ। ਔਖੇ ਵਕਤ ਉਹਨਾਂ ਨੇ ਵੀ ਆਪਦਾ ਲੋਟ ਦੇਖਣਾ, ਤੇਰਾ ਨਹੀਂ ਸੋਚਣਾ, ਤੇਰੀ ਖੁਸ਼ੀ ਦਾ ਕੋਈ ਨਹੀਂ ਮਾਇਨੇ ਨਹੀਂ ਰੱਖਦੀ।
ਬਿਲਕੁਲ।
ਉਹਨੇ ਆਪ ਦੇਖਣਾ ਵੀ ਲੋਕਾਂ ਨੂੰ ਕਿਵੇਂ ਖੁਸ਼ ਕਰਨਾ ਆਪਾਂ, ਲੋਕ ਕਿਵੇਂ ਜਾਂ ਮਾੜਾ ਨਾ ਕਹਿ ਜਾਣ ਜਾਂ ਕੁਛ ਵੀ, ਹਨਾ। ਪਰ ਤੁਸੀਂ ਸਹੀ ਚੱਲੋ।